ਅਗਰ ਇਹ ਆਇਲ ਨੀਚੇ ਚਲੇ ਜਾਂਦਾ ਤਾਂ ਸਾਡੇ ਨੇੜੇ ਦੋ ਤਿੰਨ ਬੈਂਕ ਸੀਗੇ ਔਰ ਹਸਪੀਟਲ ਸੀਗਾ, ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਬਹੁਤ ਵੱਡੀਆਂ ਲਪਟਾਂ ਨਿਕਲ ਰਹੀਆਂ ਸੀ, ਲੋਕ ਡਰ ਰਹੇ ਸੀਗੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਖੜੇ ਸੀਗੇ, ਚਾਰ ਹਜ਼ਾਰ ਪੰਜ ਹਜ਼ਾਰ ਲੀਟਰ ਇਹਦੇ ਵਿੱਚ ਆਇਲ ਸੀਗਾ। ਦੇਖੋ ਤੁਸੀਂ ਦੇਖ ਰਹੇ ਹੋ,
ਅੱਗ ਲੱਗੀ ਹੋਈ ਸੀਗੀ ਉਸ ਸਮੇਂ ਜਦੋਂ ਤੁਸੀਂ ਖੋਲ੍ਹਿਆ, ਬਹੁਤ ਵੱਡਾ ਆਪਣੀ ਜਾਨ ਤੇ ਖੇਲ ਕੇ ਕੰਮ ਕੀਤਾ ਤੁਸੀਂ।
ਭਿਆਨਕ ਅੱਗ ਸੀਗੀ, ਬਹੁਤ ਜ਼ਿਆਦਾ ਭਿਆਨਕ ਅੱਗ। ਟਰੱਕ ਇਹ ਜਿਹੜਾ ਬਲਾਸਟ ਹੋਇਆ ਤਾਂ ਇਹ ਡਿਵਾਈਡੇਸ਼ਨ ਦੇ ਵਨਾ ਇੱਥੇ ਹੋਲ ਹੋ ਗਿਆ। ਇੱਥੇ ਹੋਲ ਹੋਣ ਕਰਕੇ ਆਇਲ ਜਿਹੜਾ ਇੱਥੋਂ ਬਾਹਰ ਨਿਕਲਦਾ ਰਿਹਾ।
ਕੀ ਹੈ ਇੱਥੇ?
ਇੱਥੇ ਡਿਵਾਈਡੇਸ਼ਨ ਦਾ ਜਿਹੜਾ ਉਹ ਕਾਰਨਰ ਆ ਉਹ ਵੱਜਿਆ, ਉਹ ਦੇਖੋ, ਉਹਦੇ ਕਰਕੇ ਇਹ ਹਾਦਸਾ ਹੋ ਗਿਆ।
ਇਹਦੇ ਵਿੱਚ ਵੱਜਿਆ ਪਹਿਲਾਂ ਟਾਇਰ ਆ ਕੇ। ਇਹ ਨੈਸ਼ਨਲ ਹਾਈਵੇ ਦੀ ਪੂਰੀ ਨਲਾਇਕੀ ਹੈ।
ਇੰਨੀ ਅੱਗ ਲੱਗੀ ਹੋਈ ਸੀ, ਅੱਗ ਲੱਗੀ ਹੋਈ ਸੀ ਔਰ ਉਸ ਦੌਰਾਨ ਇਹਨਾਂ ਨੇ ਵਾਲ ਖੋਲ੍ਹੇ ਆ। ਇਹ ਵਾਲ ਖੋਲ੍ਹ ਕੇ ਇਸ ਦੀ ਲੀਕੇਜ ਜਦੋਂ, ਕਿਉਂਕਿ ਜੇ ਇਹ ਫਟ ਜਾਂਦਾ ਤਾਂ ਫਿਰ ਹੋਰ ਬਹੁਤ ਤਕੜਾ ਬਲਾਸਟ ਹੋ ਸਕਦਾ ਸੀ। ਥੱਲੇ ਤੇਲ ਚਲਾ ਜਾਂਦਾ ਤਾਂ ਥੱਲੇ ਵੀ ਬਲਾਸਟ ਹੋ ਜਾਣਾ, ਥੱਲੇ ਵੀ ਅੱਗ ਲੱਗ ਜਾਣੀ ਸੀ।
ਬਿਲਕੁਲ।
ਪੂਰੀ ਜ਼ਬਰਦਸਤ ਲੱਗੀ ਹੋਈ ਸੀ ਜਦੋਂ ਖੋਲ੍ਹੇ ਤੁਸੀਂ ਵਾਲ।
ਫੁੱਲ ਅੱਗ ਸੀਗੀ ਜੀ, ਜਾਂ ਨੇੜੇ ਜਾਇਆ ਨਹੀਂ ਸੀ ਜਾ ਸਕਦਾ। ਜਿਹੜੀ ਆਇਲ ਦੀ ਅੱਗ ਹੁੰਦੀ ਹੈ ਉਹਨੂੰ ਫੋਮ ਹੀ ਕੰਟਰੋਲ ਕਰਦੀ ਹੈ। ਪਾਣੀ ਔਰ ਫੋਮ ਦੇ ਨਾਲ ਮਿਕਸ ਕਰਕੇ ਅਸੀਂ ਅੱਗ ਨੂੰ ਕੰਟਰੋਲ ਕੀਤਾ। ਜੀ ਮੈਂ ਰਿਟਾਇਰ ਹਾਂ, ਪਰ ਮੈਂ ਰਿਟਾਇਰ ਹੋਣ ਦੇ ਬਾਵਜੂਦ ਵੀ ਆਪਣੀ ਸੇਵਾ ਇੱਥੇ ਆ ਕੇ ਨਿਭਾਈ।
ਮੌਕੇ ਦੇ ਉੱਪਰ ਤੇਲ ਨਾਲ ਭਰਿਆ ਟੈਂਕਰ ਪਲਟਿਆ, ਬਲਾਸਟ ਹੋਇਆ ਔਰ ਅੱਗ ਦੀਆਂ ਲਪਟਾਂ ਦੂਰ ਤੱਕ ਫੈਲੀਆਂ, ਕਿਉਂਕਿ ਤੇਲ ਬਹੁਤ ਦੂਰ ਤੱਕ ਖਿੱਲਰ ਗਿਆ ਸੀਗਾ। ਔਰ ਖੰਨੇ ਦੇ ਵਿੱਚ ਅਸੀਂ ਜਿੱਥੇ ਟੈਂਕਰ ਪਲਟਿਆ, ਫਾਇਰ ਅਫਸਰ ਸਾਡੇ ਨਾਲ ਨੇ, ਪੂਰੀ ਉਹਨਾਂ ਦੀ ਟੀਮ ਮੌਜੂਦ ਆ, ਉਹ ਦੱਸਣਗੇ ਕਿ ਆਖਰ ਮੌਕੇ ਤੇ ਹੋਇਆ ਕਿਵੇਂ। ਸਭ ਸਭ ਤੋਂ ਪਹਿਲਾਂ ਤਾਂ ਮੈਂ ਨਾਂ ਜਾਨਣਾ ਚਾਹੂੰਗਾ, ਤੁਹਾਡੀ ਟੀਮ ਨੇ ਕਿਵੇਂ ਕੰਟਰੋਲ ਕੀਤਾ ਉਹ ਵੀ ਦੱਸਿਓ।
ਯਸ਼ਪਾਲ ਮੇਰਾ ਨਾਮ ਹੈ ਜੀ, ਮੈਂ ਰਿਟਾਇਰ ਹਾਂ, ਪਰ ਮੈਂ ਰਿਟਾਇਰ ਹੋਣ ਦੇ ਬਾਵਜੂਦ ਵੀ ਆਪਣੀ ਸੇਵਾ ਇੱਥੇ ਆ ਕੇ ਨਿਭਾਈ। ਸਾਨੂੰ ਮਾਨਯੋਗ ਐਸਐਸਪੀ ਸਾਹਿਬ ਔਰ ਮਾਨਯੋਗ ਉਪ ਮੰਡਲ ਮੈਜਿਸਟ੍ਰੇਟ ਖੰਨਾ, ਕਾਰਜ ਸਾਧਕ ਅਫਸਰ ਖੰਨਾ, ਇਹਨਾਂ ਨੇ ਸਾਨੂੰ ਸੂਚਿਤ ਕੀਤਾ ਵੀ ਇੱਥੇ ਇਸ ਤਰ੍ਹਾਂ ਵੱਡਾ ਹਾਦਸਾ ਹੋ ਗਿਆ। ਸਾਡੀ ਟੀਮ ਮੌਕੇ ਤੇ ਪਹੁੰਚੀ। ਇੱਥੋਂ ਸਾਡਾ ਸਟੇਸ਼ਨ ਹਾਰਡਲੀ ਤੀਹ ਸਕਿੰਟ ਔਰ ਚਾਲੀ ਸਕਿੰਟ ਦੀ ਦੂਰੀ ਤੇ ਹੈ। ਅਸੀਂ ਇੱਥੇ ਮੌਕੇ ਤੇ ਪਹੁੰਚ ਗਏ। ਪਹਿਲੀ ਟਰਨ ਆਊਟ ਸਾਡੀ ਆ ਗਈ, ਦੂਜੀ ਆ ਗਈ, ਤੀਜੀ ਆ ਗਈ। ਉਸ ਤੋਂ ਬਾਅਦ ਅੱਗ ਜ਼ਿਆਦਾ ਸੀਗੀ, ਅਸੀਂ ਗੋਬਿੰਦਗੜ੍ਹ ਨੂੰ ਕਾਲ ਕੀਤੀ, ਫਿਰ ਸਮਰਾਲੇ ਨੂੰ ਕਾਲ ਕੀਤੀ। ਸਾਨੂੰ ਸਾਰਿਆਂ ਦਾ ਬਹੁਤ ਸਹਿਯੋਗ ਰਿਹਾ ਔਰ ਪਹਿਲੀ ਜਿਹੜੀ ਇੱਥੇ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ। ਡਰਾਈਵਰ ਔਰ ਕੰਡਕਟਰ ਦੋਨੋਂ ਸੇਫ ਨੇ, ਕੈਜੂਅਲਟੀ ਕੋਈ ਨਹੀਂ ਹੋਈ ਇਸ ਹਾਦਸੇ ਵਿੱਚ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਹੋਇਆ, ਬਟ ਸਾਰਾ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਅਗਰ ਇਹ ਆਇਲ ਨੀਚੇ ਚਲੇ ਜਾਂਦਾ ਤਾਂ ਸਾਡੇ ਨੇੜੇ ਦੋ ਤਿੰਨ ਬੈਂਕ ਸੀਗੇ ਔਰ ਹਸਪੀਟਲ ਸੀਗਾ, ਇੱਕ ਵੱਡਾ ਹਾਦਸਾ ਹੋ ਸਕਦਾ ਸੀ, ਪਰ ਬਚਾਅ ਹੋ ਗਿਆ।
ਥੱਲੇ ਤੇਲ ਚਲਾ ਜਾਂਦਾ ਤਾਂ ਥੱਲੇ ਵੀ ਬਲਾਸਟ ਹੋ ਜਾਣਾ, ਥੱਲੇ ਵੀ ਅੱਗ ਲੱਗ ਜਾਣੀ ਸੀ।
ਬਿਲਕੁਲ।
ਇੱਥੇ ਦੂਰ ਤੱਕ ਲਪਟਾਂ ਨਿਕਲ।
ਬਿਲਕੁਲ, ਸਾਨੂੰ ਸਾਰਿਆਂ ਦਾ ਬਹੁਤ ਸਹਿਯੋਗ ਰਿਹਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਰਿਹਾ ਇੱਥੇ। ਉਹਨਾਂ ਨੇ ਇੱਥੇ ਟ੍ਰੈਫਿਕ ਨੂੰ ਕੰਟਰੋਲ ਕੀਤਾ ਵੀ ਦੋਨੋਂ ਪਾਸੇ ਕੰਟਰੋਲ ਕੀਤਾ, ਅੱਧਾ ਪੌਣਾ ਘੰਟਾ ਸੀ ਕੰਟਰੋਲ ਇਹਨਾਂ ਨੇ ਕੀਤਾ।
ਸਿਚੁਏਸ਼ਨ ਸਰ ਦੱਸਿਓ, ਮੌਕੇ ਤੇ ਜਦੋਂ ਤੁਹਾਡੀ ਟੀਮ ਪਹੁੰਚਦੀ, ਮੌਕੇ ਤੇ ਕੀ ਦ੍ਰਿਸ਼ ਸੀਗਾ?
ਮੌਕੇ ਤੇ ਲਪਟਾਂ ਨਿਕਲ ਰਹੀਆਂ ਸੀ ਬਹੁਤ ਵੱਡੀਆਂ, ਇਹਦੇ ਵਿੱਚ ਆਇਲ ਇਹਦੇ ਵਿੱਚ ਸੀਗਾ, ਮਿਕਸ ਸੀਗਾ, ਬਹੁਤ ਵੱਡੀਆਂ ਲਪਟਾਂ ਨਿਕਲ ਰਹੀਆਂ ਸੀ, ਲੋਕ ਡਰ ਰਹੇ ਸੀਗੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਖੜੇ ਸੀਗੇ, ਚਾਰ ਹਜ਼ਾਰ ਪੰਜ ਹਜ਼ਾਰ ਲੀਟਰ ਇਹਦੇ ਵਿੱਚ ਆਇਲ ਸੀਗਾ, ਪਰ ਅਸੀਂ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ।
ਮੌਕੇ ਦੇ ਉੱਪਰ ਕਿਵੇਂ ਕੰਟਰੋਲ ਕੀਤਾ ਕਿ ਉਹ ਜ਼ਰੂਰ ਮੈਂ ਚਾਹੁੰਦਾ ਦੱਸਿਓ।
ਮਕੈਨੀਕਲ ਫੋਮ ਅਸੀਂ ਯੂਜ਼ ਕੀਤੀ ਇੱਥੇ, A triple F mechanical foam, ਕਿਉਂਕਿ ਜਿਹੜੀ ਆਇਲ ਦੀ ਅੱਗ ਹੁੰਦੀ ਹੈ ਉਹਨੂੰ ਫੋਮ ਹੀ ਕੰਟਰੋਲ ਕਰਦੀ ਹੈ। ਪਾਣੀ ਔਰ ਫੋਮ ਦੇ ਨਾਲ ਮਿਕਸ ਕਰਕੇ ਅਸੀਂ ਅੱਗ ਨੂੰ ਕੰਟਰੋਲ ਕੀਤਾ ਇੱਥੇ।
ਕਿਉਂਕਿ ਆਮ ਤੌਰ ਤੇ ਅਸੀਂ ਕਿਤੇ ਅੱਗ ਲੱਗੀ ਦੇਖਦੇ ਹਾਂ ਤਾਂ ਫਾਇਰ ਬ੍ਰਿਗੇਡ ਵਾਲੇ ਪਾਣੀ ਦੀਆਂ ਬੁਛਾਰਾਂ ਕਰਦੇ ਆ, ਇੱਥੇ ਇਹਦੇ ਵਾਸਤੇ ਕੋਈ ਸਪੈਸੀਫਿਕ ਵੱਖਰਾ ਮਟੀਰੀਅਲ ਹੁੰਦਾ?
Mechanical foam, A triple F mechanical foam ਨਾਲ ਅਸੀਂ ਇਹਨੂੰ ਕੰਟਰੋਲ ਕੀਤਾ। ਉਹ ਇਹਨੂੰ ਕੂਲਿੰਗ ਕਰਦੀ ਹੈ, ਅੱਗੇ ਪਾਣੀ ਨੂੰ ਅੱਗ ਨੂੰ ਅੱਗੇ ਨਹੀਂ ਜਾਣ ਦਿੰਦੀ, ਇੱਥੇ ਕੰਟਰੋਲ ਕਰਦੀ ਹੈ ਉਹਨੂੰ। ਤੇ ਸਾਡੀ ਟੀਮ ਬਹੁਤ ਡਟ ਕੇ, ਸਾਰੀ ਟੀਮ ਸਾਡੀ ਖੰਨੇ ਦੀ, ਸਮਰਾਲਾ, ਗੋਬਿੰਦਗੜ੍ਹ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਅਸੀਂ ਅੱਗ ਨੂੰ ਕੰਟਰੋਲ ਕਰ ਲਿਆ ਤੇ ਵੱਡਾ ਹਾਦਸਾ ਹੋਣ ਤੋਂ ਬਚਾਇਆ।
ਠੀਕ ਹੈ। ਔਰ ਇਹਦੇ ਚ ਕਹਿੰਦੇ ਜੇ ਖੋਲਿਆ ਨਾ ਜਾਂਦਾ, ਵਾਲ ਨਾ ਖੋਲਿਆ, ਵਾਲ ਕਿਹੜਾ ਸੀਗਾ ਜਿਹੜਾ ਖੋਲਿਆ? ਵਾਲ ਨਾ ਖੋਲਦੇ ਤੇ ਕਹਿੰਦੇ ਹੋਰ ਬਲਾਸਟ ਵੱਡਾ ਹੋ ਸਕਦਾ ਸੀਗਾ।
ਉਹਦੇ ਅੱਗੇ ਤਿੰਨ ਵਾਲ ਲੱਗੇ ਹੋਏ ਸੀਗੇ ਜਿਨ੍ਹਾਂ ਦੇ ਵਿੱਚ ਸਟੋਰ ਹੁੰਦਾ ਵਾ। ਮੈਂ ਦਿਖਾ ਵੀ ਦਿੰਦਾ ਤੁਹਾਨੂੰ ਮੌਕੇ ਦੇ ਉੱਤੇ। ਉਹਦੇ ਵਿੱਚ ਤਿੰਨ ਵਾਲ ਲੱਗੇ ਹੋਏ ਸੀਗੇ, ਉਹ ਖੋਲੇ ਗਏ। ਉਹ ਖੋਲਣ ਦੇ ਨਾਲ ਜਿਹੜਾ ਉਹ ਵਿੱਚੋਂ ਆਇਲ ਸੀਗਾ ਉਹ ਨਿਕਲਦਾ ਰਿਹਾ। ਅਸੀਂ ਉਹਦੇ ਉੱਤੇ ਪਾਣੀ ਨਾਲ ਉਹਨੂੰ ਕੰਟਰੋਲ ਕਰਦੇ ਰਹੇ, ਸਾਡੀ ਟੀਮਾਂ ਕੰਟਰੋਲ ਕਰਦੀਆਂ ਰਹੀਆਂ। ਆਹ ਤੁਹਾਨੂੰ ਦਿਖਾਨਾ ਮੈਂ, ਦੇਖੋ ਆਹ ਜਿਹੜੇ ਸੀਗੇ ਇਹਨਾਂ ਦੇ ਢੱਕਣ ਜਿਹੜੇ ਅਸੀਂ ਖੋਲੇ, ਆਹ ਵਾਲੇ, ਆਹ ਦੇਖੋ, ਇਹ ਇਹ ਖੋਲੇ ਅਸੀਂ। ਇਹ ਇਹ ਖੋਲਣ ਨਾਲ ਜਿਹੜਾ ਆਇਲ ਸੀ ਬਾਹਰ ਆਂਦਾ ਰਿਹਾ, ਉਸ ਇਹਨੂੰ ਕੂਲਿੰਗ ਕਰਦੇ ਰਹੇ। ਕੂਲਿੰਗ ਹੋਣ ਨਾਲ ਹਾਦਸਾ ਵੱਡਾ ਹੋਣ ਤੋਂ, ਦੇਖੋ ਤੁਸੀਂ ਦੇਖ ਰਹੇ ਹੋ,
ਮੌਕੇ ਦੇ ਉੱਪਰ ਅੱਗ ਲੱਗੀ ਹੋਈ ਸੀਗੀ ਉਸ ਸਮੇਂ ਜਦੋਂ ਤੁਸੀਂ ਖੋਲਿਆ, ਬਹੁਤ ਵੱਡਾ ਆਪਦੀ ਜਾਨ ਤੇ ਖੇਲ ਕੇ ਕੰਮ ਕੀਤਾ ਤੁਸੀਂ।
ਭਿਆਨਕ ਅੱਗ ਸੀਗੀ, ਬਹੁਤ ਜ਼ਿਆਦਾ ਭਿਆਨਕ ਅੱਗ ਸੀਗੀ।
ਤਾਂ ਪੂਰੀ ਟੀਮ ਮੈਂ ਚਾਹੁੰਦਾ ਜੇ ਤੁਹਾਡੀ ਇੱਥੇ ਹੈਗੀ ਹੈ ਤਾਂ ਉਹਨਾਂ ਨੂੰ ਵੀ ਜ਼ਰੂਰ ਅਸੀਂ ਦਿਖਾਈਏ, ਕਿਉਂਕਿ ਜਿਨ੍ਹਾਂ ਨੇ ਵਾਕਈ ਬਹਾਦਰੀ ਦੇ ਨਾਲ, ਜਿੰਨੇ ਵੀ ਲੋਕ ਜਿਨ੍ਹਾਂ ਜਿਨ੍ਹਾਂ ਨੇ ਇਸ ਪੂਰੇ ਪੂਰੀ ਬਹਾਦਰ ਉਹ ਟੀਮ ਹੈ ਜਿਨ੍ਹਾਂ ਨੇ ਇਸ ਪੂਰੇ ਹਾਦਸੇ ਨੂੰ ਕੰਟਰੋਲ ਕਰਨ ਦੇ ਵਿੱਚ ਕੋਸ਼ਿਸ਼ ਕੀਤੀ ਹੈ।
ਇਹ ਦੇਖੋ ਸਾਡੀ ਸਾਰੀ ਟੀਮ, ਆ ਜਾਓ ਮਹੇਸ਼ ਇੱਧਰ ਆਓ। ਆ ਸਾਡੇ ਸਾਰੇ ਟੀਮ ਸਾਡਾ ਵਰਕ ਇੱਥੇ ਸਾਰੀ। ਇਹ ਸਾਡੇ ਫਾਇਰਮੈਨ ਹੈ ਸਾਰੇ, ਇਹ ਡਰਾਈਵਰ ਹੈ ਸਾਡੇ, ਇਹ ਸਮਰਾਲਾ ਦੇ ਫਾਇਰਮੈਨ ਔਰ ਡਰਾਈਵਰ ਜਵਾਨ ਨੇ ਸਾਡੇ। ਇਹ ਮਹੇਸ਼ ਕੁਮਾਰ ਜੀ ਸਬ ਫਾਇਰ ਅਫਸਰ ਨੇ ਜਿਹੜੇ ਇੱਥੇ ਇਸ ਟਾਈਮ ਤਾਇਨਾਤ ਨੇ। ਸਾਰੀ ਟੀਮ ਸਾਡੀ ਇੱਥੇ ਡਟ ਕੇ, ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਔਰ ਡਟ ਕੇ ਲੱਗੇ ਰਹੇ।
ਮੈਂ ਇੱਕ ਵਾਰ ਦਿਖਾ ਵੀ ਦਿੰਨਾ ਕੈਮਰੇ ਤੇ, ਦਵਿੰਦਰ ਕੱਲੇ ਕੱਲੇ ਚਿਹਰੇ ਨੂੰ ਦਿਖਾ ਦਿਓ, ਇਹ ਪੂਰੀ ਉਹ ਟੀਮ ਹੈ ਜਿਨ੍ਹਾਂ ਨੇ ਕੰਟਰੋਲ ਦੇ ਵਿੱਚ ਕੀਤਾ।
ਇਹ ਸਾਡੇ ਮਹੇਸ਼ ਜੀ ਨੇ, ਇਹ ਪੁਨੀਤ ਕੁਮਾਰ ਹੈ ਫਾਇਰਮੈਨ, ਔਰ ਸੋਹਨ ਸਿੰਘ ਡਰਾਈਵਰ ਸਮਰਾਲੇ ਤੋਂ, ਨਾਲ ਇਹਦੇ ਲੜਕਾ ਮੁੰਡਾ ਹੋਰ ਹੈਗਾ ਨੀਰਜ ਕੁਮਾਰ ਹੈ, ਨੰਨੂ ਹੈ ਔਰ ਜਾਦਵਿੰਦਰ ਹੈ, ਕਰਤਾਰ ਹੈ, ਸੁਖਦੀਪ ਹੈ ਡਰਾਈਵਰ।
ਤਾਂ
ਸਾਰੀ ਸਾਡੀ ਟੀਮ ਹੈ ਇਹ ਮੌਕੇ ਤੇ, ਇਹਨਾਂ ਨੇ ਆ ਕੇ ਕੰਟਰੋਲ ਕੀਤਾ। ਇਹੀ ਟੀਮ ਨੇ ਦੋ ਤਿੰਨੇ ਫਾਇਰ ਟੈਂਡਰਾਂ ਨਾਲ ਕੰਟਰੋਲ ਕੀਤਾ।
ਤਾਂ ਇਹ ਪੂਰੀ ਦੀ ਪੂਰੀ ਉਹ ਟੀਮ ਹੈ ਜਿਨ੍ਹਾਂ ਨੇ ਆਪਦੀ ਜਾਨ ਦੀ ਪਰਵਾਹ ਕੀਤੇ ਬਿਨਾਂ ਇਸ ਨੂੰ, ਹਾਲਾਂਕਿ ਇਹਨਾਂ ਦੀ ਟ੍ਰੇਨਿੰਗ ਵੀ ਹੁੰਦੀ ਹੈ ਬਕਾਇਦਾ ਤੌਰ ਤੇ, ਪਰ ਮੌਕੇ ਦੇ ਉੱਪਰ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸੀਗੀਆਂ, ਕਿ ਸੌਖਾ ਨਹੀਂ ਸੀ ਕੰਮ ਇਹ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਮੇਰੇ ਅੰਡਰ ਹੀ ਦਿੱਤੀ ਗਈ ਹੈ। ਮੁੰਡਿਆਂ ਨੂੰ ਜਿਹੜਾ ਟ੍ਰੇਨ ਕੀਤਾ ਮੈਂ ਹੀ ਕੀਤਾ। ਜਦੋਂ ਇਹ ਭਰਤੀ ਹੋਏ ਇਹਨਾਂ ਨੂੰ ਸਾਰੀ ਟ੍ਰੇਨਿੰਗ ਮੇਰੇ ਵੱਲੋਂ ਹੀ ਦਿੱਤੀ ਗਈ, ਸਮਰਾਲੇ ਵਾਲਿਆਂ ਨੂੰ ਵੀ ਔਰ ਖੰਨੇ ਵਾਲਿਆਂ ਨੂੰ ਵੀ।
ਅੱਗ ਪੂਰੀ ਜ਼ਬਰਦਸਤ ਲੱਗੀ ਹੋਈ ਸੀ ਜਦੋਂ ਖੋਲੇ ਤੁਸੀਂ ਵਾਲ।
ਫੁੱਲ ਅੱਗ ਸੀਗੀ ਜੀ, ਜਾਂ ਨੇੜੇ ਜਾਇਆ ਨਹੀਂ ਸੀ ਜਾ ਸਕਦਾ, ਪਰ ਅਸੀਂ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ, ਮੈਂ ਔਰ ਮੇਰੀ ਟੀਮ ਨੇ ਬਿਲਕੁਲ ਪਰਵਾਹ ਨਹੀਂ ਕੀਤੀ। ਵੱਡਾ ਹਾਦਸਾ ਹੋਣ ਤੋਂ ਬਚਾ ਲਿਆ। ਹਸਪੀਟਲ, ਬੈਂਕ ਦੇਖਿਓ ਤੁਸੀਂ, ਨੇੜੇ ਸੀਗੇ। ਦੇਖੋ ਉਹ ਸਾਹਮਣੇ ਬੈਂਕ ਸੀਗੇ ਦੋ, ਅਗਰ ਇਹਦਾ ਆਇਲ ਨੀਚੇ ਜਾਂਦਾ ਤਾਂ ਉੱਥੇ ਵੀ ਅੱਗ ਲੱਗ ਸਕਦੀ ਸੀਗੀ। ਦੇਖੋ ਸਾਹਮਣੇ S B I bank, scan centre ਹੈ, ਮੈਡੀਕਲ ਸਟੋਰ ਹੈ, ਸਾਰੀਆਂ ਵੱਡਾ ਹਾਦਸਾ। ਔਰ ਦੇਖੋ ਬਾਈਕ ਕਿੰਨੇ ਖੜੇ ਨੇ, ਇਹਨਾਂ ਨੂੰ ਵੀ ਹਾਦਸਾ ਹੋ ਸਕਦਾ ਸੀਗਾ।
ਤਾਂ ਇਹ ਪੂਰੀ ਇਸ ਟੀਮ ਨੇ ਇਸ ਹਾਦਸੇ ਨੂੰ ਬਚਾਇਆ, ਫਾਇਰ ਬ੍ਰਿਗੇਡ ਵਾਲਿਆਂ ਦੀ ਜਿਹੜੀ ਟੀਮ ਹੈ ਖੰਨਾ ਵਾਲਿਆਂ ਦੀ, ਔਰ ਇਹਨਾਂ ਨੇ ਆ ਕੇ ਇਸ ਹਾਦਸੇ ਨੂੰ ਬਚਾਇਆ। ਦੇਖੋ ਜੇ ਇੱਥੋਂ ਕਈ ਵਾਰ ਕੀ ਹੁੰਦਾ, ਪਾਣੀ ਥੱਲੇ ਕੱਢਣ ਵਾਸਤੇ ਪਾਈਪਾਂ ਲੱਗੀਆਂ ਹੁੰਦੀਆਂ, ਗਿਆ ਥੱਲੇ।
ਨੀਚੇ ਗਿਆ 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 ਪਾਣੀ। ਅਸੀਂ ਉੱਥੇ ਰੇਤਾ ਵਿਛਾਤਾ, ਅਸੀਂ ਉੱਥੇ ਰੇਤਾ ਵਿਛਾਇਆ ਜਿੱਥੇ ਨੀਚੇ ਪਾਣੀ ਜਾ ਰਿਹਾ ਸੀ, ਉੱਥੇ ਟਰਾਲੀਆਂ ਪੰਜ ਛੇ।
ਅੱਛਾ ਜੀ, ਪਾਣੀ ਕੱਢਣ ਵਾਸਤੇ ਹਾਈਵੇ ਦੇ ਉੱਪਰੋਂ ਹੁੰਦੇ ਆ, ਹੋਲ ਹੁੰਦੇ ਆ, ਪਾਈਪ, ਉੱਥੇ ਥੱਲੇ ਗਿਆ ਔਰ ਉੱਥੇ ਜੇ ਅੱਗ ਉੱਥੇ ਵੀ ਪਹੁੰਚਦੀ ਫਿਰ।
ਨੀਚੇ ਪਾਈਪਸ ਹੁੰਦੀਆਂ ਨੇ, ਡਰੇਨ ਵਾਟਰ ਹੁੰਦਾ ਹੈ, ਡਰੇਨ ਵਾਟਰ।
ਪਰ
ਤੇ ਅਸੀਂ ਰੇਤੇ ਦੀਆਂ ਟਰਾਲੀਆਂ ਆਲਰੇਡੀ ਉੱਥੇ ਸਟਾਤੀਆਂ ਤਾਂ ਕਿ ਕੋਈ ਬੀੜੀ ਸਿਗਰਟ ਨਾਲ ਉੱਥੇ ਉਹਨੂੰ ਸ਼ਰਾਰਤ ਨਾ ਕਰੇ। ਆ ਦੇਖੋ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਰੇਤਾ ਵਗੈਰਾ ਅਸੀਂ ਸਟਵਾਇਆ ਹੈਗਾ ਤੇ ਬੜਾ ਸਹਿਯੋਗ ਰਿਹਾ ਇੱਥੇ ਸਾਰੀ ਟੀਮ ਦਾ।
ਬਿਲਕੁਲ, ਬਹੁਤ ਧੰਨਵਾਦ ਜੀ। ਇਹ ਪੂਰੀ ਦੀ ਪੂਰੀ ਉਹ ਟੀਮ ਹੈ ਜਿਨ੍ਹਾਂ ਨੇ ਪੂਰਾ ਬਹਾਦਰੀ ਦੇ ਨਾਲ ਕੰਮ ਕੀਤਾ।
Thank you ਜੀ, thank you.
ਤਾਂ ਕੱਲੇ ਕੱਲੇ ਚਿਹਰੇ ਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਔਰ ਜਿਨ੍ਹਾਂ ਨੇ ਇੰਨੀ ਅੱਗ ਲੱਗੀ ਹੋਈ ਸੀ, ਅੱਗ ਲੱਗੀ ਹੋਈ ਸੀ ਔਰ ਉਸ ਦੌਰਾਨ ਇਹਨਾਂ ਨੇ ਵਾਲ ਖੋਲੇ ਆ। ਇਹ ਵਾਲ ਖੋਲ ਕੇ ਇਸ ਦੀ ਲੀਕੇਜ ਜਦੋਂ, ਕਿਉਂਕਿ ਜੇ ਇਹ ਫਟ ਜਾਂਦਾ ਤਾਂ ਫਿਰ ਹੋਰ ਬਹੁਤ ਤਕੜਾ ਬਲਾਸਟ ਹੋ ਸਕਦਾ ਸੀ, ਫਿਰ ਵੱਡਾ ਬਲਾਸਟ ਹੋ ਸਕਦਾ ਸੀ, ਫਿਰ ਹੋਰ ਨੁਕਸਾਨ ਹੋ ਸਕਦਾ ਸੀ। ਔਰ ਇਹਦੇ ਨਾਲ ਹੀ ਥੱਲੇ ਜਿੱਥੇ ਲੀਕੇਜ ਹੋ ਰਹੀ ਸੀਗੀ, ਉਸ ਥਾਂ ਤੇ ਵੀ ਜਾ ਕੇ ਇਹਨਾਂ ਨੇ ਮੌਕੇ ਦੇ ਉੱਪਰ ਰੇਤਾ ਤੇ ਮਿੱਟੀ ਸੁੱਟੀ ਤਾਂ ਕਿ ਜਦੋਂ ਇਹ ਥੱਲੇ ਤੇਲ ਡੁੱਲੇ ਤਾਂ ਉਹ ਰੇਤਾ ਔਰ ਮਿੱਟੀ ਸੋਖ ਲਵੇ ਉਹਨੂੰ। ਔਰ ਆਹ ਦੇਖੋ ਜੀ,
ਜਦੋਂ ਟਰੱਕ ਇਹ ਜਿਹੜਾ ਬਲਾਸਟ ਹੋਇਆ ਤਾਂ ਇਹ ਡਿਵਾਈਡੇਸ਼ਨ ਦੇ ਬਣਾ ਇੱਥੇ ਹੋਲ ਹੋ ਗਿਆ। ਇੱਥੇ ਹੋਲ ਹੋਣ ਕਰਕੇ ਆਇਲ ਜਿਹੜਾ ਇੱਥੋਂ ਬਾਹਰ ਨਿਕਲਦਾ ਰਿਹਾ।
ਕੀ ਹੈ ਇੱਥੇ?
ਇੱਥੇ ਡਿਵਾਈਡੇਸ਼ਨ ਦਾ ਜਿਹੜਾ ਉਹ ਕਾਰਨਰ ਆ, ਉਹ ਵੱਜਿਆ, ਉਹ ਦੇਖੋ, ਉਹਦੇ ਕਰਕੇ ਇਹ ਹਾਦਸਾ ਹੋ ਗਿਆ।
ਇਹ ਟਾਇਰ ਫਟਿਆ ਇਹਦਾ ਪਹਿਲਾਂ,
ਟਾਇਰ ਵੀ ਫਟਿਆ ਜਾਂ ਉਹਦੇ ਵਿੱਚ ਟੱਚ ਹੋ ਗਿਆ, ਉਹ ਉਹ ਵਧਿਆ ਹੋਇਆ, ਉਹਦੇ ਕਰਕੇ ਇਹ ਬਲਾਸਟ ਇਹਦੇ ਵਿੱਚ ਵੱਜਿਆ ਆ ਕੇ ਤੇ ਇਹਦੇ ਕਰਕੇ ਹਾਦਸਾ ਹੋ ਗਿਆ।
ਟਾਇਰ ਉਹਦੇ ਵਿੱਚ ਵੱਜਿਆ, ਕਾਉ ਜਬ ਐਕਸ਼ਨ ਉਹ ਹੈ, ਉਹ ਜਿਹੜਾ ਇਧਰ ਨੂੰ ਵਧਿਆ ਹੋਇਆ, ਇਹ ਦਿਖਿਆ ਨਹੀਂ ਨਾ ਡਰਾਈਵਰ ਨੂੰ।
ਉਹ ਸਾਹਮਣੇ ਉਹਦੇ ਵਿੱਚ
ਇਹ ਨੈਸ਼ਨਲ ਹਾਈਵੇ ਦੀ ਉਹ ਹੈ ਨਲਾਇਕੀ ਇਹ।
ਹਾਈਵੇ ਦੀ ਨਲਾਇਕੀ ਵੀ ਕਹਿ ਰਹੇ ਨੇ ਲੋਕ। ਔਰ ਦੇਖੋ ਕਿੰਨਾ ਜ਼ਬਰਦਸਤ ਹੋਇਆ ਹੋਊਗਾ ਹਾਦਸਾ। ਤਾਂ ਸਭ ਤੋਂ ਪਹਿਲਾਂ ਆ ਕੇ
ਇਹਦੇ ਵਿੱਚ ਵੱਜਿਆ, ਇਹਦੇ ਵਿੱਚ ਵੱਜਿਆ ਪਹਿਲਾਂ ਟਾਇਰ ਆ ਕੇ। ਇਹ ਨੈਸ਼ਨਲ ਹਾਈਵੇ ਦੀ ਪੂਰੀ ਨਲਾਇਕੀ ਹੈ, ਇਹਦੇ ਵਿੱਚ ਆ ਕੇ ਵੱਜਿਆ। ਇਹਨੂੰ ਇਹਦੇ ਨਾਲ ਮਿਲਣਾ ਮਿਲਾਉਣਾ ਚਾਹੀਦਾ ਸੀ, ਫਿਰ ਇਹ ਹਾਦਸਾ ਨਾ ਹੁੰਦਾ।
ਇਹਦੇ ਵਿੱਚ ਆ ਕੇ ਉਹ ਟਾਇਰ ਵੱਜਿਆ ਇਹ ਔਰ ਉਸ ਤੋਂ ਬਾਅਦ ਫਿਰ
ਉਹ ਟਾਇਰ ਖੁੱਲ ਗਿਆ, ਫਿਰ ਅੱਗੇ ਜਾ ਕੇ ਪਲਟ ਗਿਆ।
ਫਿਰ ਅੱਗੇ ਪਲਟ ਗਿਆ ਜਾ ਕੇ। ਤਾਂ ਇਹ ਪੂਰੀ ਟੀਮਸ ਜਿਹੜੀਆਂ ਹੈਗੀਆਂ ਨੇ, ਇਹਨਾਂ ਨੇ ਕੰਟਰੋਲ ਕੀਤਾ ਅੱਗ ਨੂੰ, ਕਿਉਂਕਿ ਇਸ ਬੰਨੇ ਵੀ ਦੇਖੋਗੇ ਤਾਂ ਦੂਰ ਤੱਕ ਅੱਗ ਦੀਆਂ ਲਪਟਾਂ ਗਈਆਂ ਨੇ, ਦੂਰ ਤੱਕ ਭਾਂਬੜ ਮੱਚਦਾ ਹੋਇਆ ਨਜ਼ਰ ਆ ਰਿਹਾ ਸੀਗਾ। ਔਰ ਇਸ ਬੰਨੇ ਵੀ ਦੇਖੋ ਤੁਸੀਂ, ਇਸ ਬੰਨੇ ਵੀ ਤੇਲ ਹੀ ਤੇਲ ਪਿਆ ਹੋਇਆ ਨਜ਼ਰ ਆ ਰਿਹਾ ਦੂਰ ਤੱਕ, ਇੱਥੋਂ ਤੱਕ। ਉਧਰ ਦੇਖੋਗੇ, ਉਧਰ ਪੂਰਾ ਹੁਣ ਬੰਦ ਕਰ ਦਿੱਤਾ ਗਿਆ ਔਰ ਇੱਧਰ ਵੀ ਪੂਰਾ ਦਾ ਪੂਰਾ ਰਸਤੇ ਨੂੰ ਜਾਮ ਕੀਤਾ ਹੋਇਆ, ਕਿਉਂਕਿ ਦੂਰ ਤੱਕ ਅੱਗ ਦੀਆਂ ਲਪਟਾਂ ਨਿਕਲਦੀਆਂ ਹੋਈਆਂ ਮੌਕੇ ਦੇ ਉੱਪਰ ਨਜ਼ਰ ਆ ਰਹੀਆਂ ਸੀਗੀਆਂ। ਤਾਂ ਖੈਰ ਇਸ ਪੂਰੀ ਟੀਮ ਨੇ ਬਹਾਦਰੀ ਦੇ ਨਾਲ ਕੰਟਰੋਲ ਕੀਤਾ, ਨਹੀਂ ਤਾਂ ਥੱਲੇ ਵਾਲਾ ਪਾਸਾ ਜਿਹੜਾ ਇਹਨਾਂ ਦੇ ਵਿੱਚ ਵੀ ਭਾਰੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਦੋ ਤਿੰਨ ਤਾਂ ਇੱਥੇ ਬੈਂਕ ਹੈਗੇ ਆ ਔਰ ਖੜੇ ਆ, ਹਸਪੀਟਲ ਵੀ ਆ ਇੱਥੇ। ਪਰ ਬਹਾਦਰੀ ਦੇ ਨਾਲ ਮੌਕੇ ਦੇ ਉੱਪਰ ਫਾਇਰ ਬ੍ਰਿਗੇਡ ਵਾਲਿਆਂ ਦੀ ਟੀਮ ਨੇ ਇਸ ਪੂਰੀ ਅੱਗ ਨੂੰ ਕੰਟਰੋਲ ਦੇ ਵਿੱਚ ਕੀਤਾ ਤੇ ਹੋਰ ਵੀ ਵੱਡਾ ਨੁਕਸਾਨ ਹੋਣ ਤੋਂ ਬਚਾਇਆ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Khanna.